ਆ ਟੇਕ ਚੰਦ।
ਆਓ ਜੀ।
ਆ ਖੜਾ ਮੋਟਰਸਾਈਕਲ।
ਹਾਂਜੀ, ਆਹੀ ਆ।
ਨੰਬਰ ਪਲੇਟ ਤੋਂ ਹੀ ਆ।
ਇਹਦਾ ਨੰਬਰ ਵੀ ਹੈ ਨਹੀਂਗਾ।
ਨੰਬਰ ਹੈ।
ਕੀ ਗੱਲ ਹੋ ਗਈ?
ਕਾਕਾ, ਤੂੰ ਇੱਥੇ ਪੈਲਸ ਤੇ?
ਹਾਂਜੀ ਹਾਂਜੀ, ਇੱਥੇ ਆ ਜੀ।
ਤੇਰੇ ਕੋਲ ਮੋਬਾਈਲ ਹੈਗਾ?
ਹੈਗਾ, ਹੈਗਾ ਜੀ।
ਉੱਥੋਂ ਨਾ ਲਾ ਵੀਡੀਓ ਕਰ।
ਕੀ ਗੱਲ ਹੋ ਗਈ?
ਵੀਡੀਓ ਬਣਾ, ਵੀਡੀਓ ਇੱਕ ਮਿੰਟ।
ਬਸ ਵੀਡੀਓ ਬੰਦ ਨਹੀਂ ਹੋਣੀ ਚਾਹੀਦੀ। ਚੰਗਾ।
ਹਾਂ।
ਚੱਲ ਆ ਦੇਖ, ਇੱਥੇ ਹੀ ਹੋਣਾ ਕਿਤੇ। ਇੱਧਰ ਦੇਖ, ਉਹ ਸਾਹਮਣੇ ਦੇਖ ਕੇ ਆ। ਹੈਗਾ ਕੋਈ? ਚੰਗੀ ਤਰ੍ਹਾਂ ਦੇਖੀ।
ਹੈ ਨਹੀਂ ਜੀ।
ਕੋਈ ਨਹੀਂ, ਕੋਈ ਨਹੀਂ, ਆ ਜਾ, ਇੱਥੇ ਹੀ ਆ, ਕਿਤੇ ਨਹੀਂ ਜਾਂਦਾ, ਇੱਥੇ ਕਿਤੇ ਹੋਊਗਾ। ਆ ਜਾ, ਇੱਧਰ, ਇੱਧਰ, ਇੱਧਰ ਭੱਜ ਕੇ, ਇੱਧਰ ਆ, ਇੱਧਰ ਜਾ, ਇੱਧਰ ਦੀ ਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਇੱਧਰ ਆ ਜਾ। ਆ ਮੋਟਰਸਾਈਕਲ ਤੇਰਾ?
ਮੋਟਰਸਾਈਕਲ ਨਹੀਂ, ਮੈਂ ਤਾਂ ਜੀ ਤੁਰ ਕੇ ਆਇਆ ਸੀ ਜਨਾਬ।
ਤੁਰ ਕੇ ਆਇਆ ਸੀਗਾ?
ਹਾਂਜੀ।
ਇੱਥੇ ਕੀ ਲੈਣ ਆਇਆ ਸੀ?
ਹੈ ਜੀ?
ਇੱਥੇ ਕੀ ਲੈਣ ਆਇਆ?
ਮੈਂ ਤਾਂ ਡਰ ਗਿਆ ਜੀ, ਮੈਂ ਤਾਂ ਇੱਥੇ ਮੈਂ ਤਾਂ ਵੈਸੇ ਹੀ ਇੱਥੇ।
ਇੱਥੇ ਕੀ ਲੈਣ ਆਇਆ ਸੀ?
ਕੀ ਗੱਲ ਹੋ ਗਈ ਬਾਈ?
ਤੁਸੀਂ ਪੈਲਸ ਦੇ ਮਾਲਕ ਹੋ?
ਆਹੋ।
ਬਿਨਾਂ ਨੰਬਰ ਪਲੇਟ ਤੋਂ ਤੁਹਾਡੇ ਮੋਟਰਸਾਈਕਲ ਵੜਿਆ। ਮੇਰਾ ਇੱਕ ਮਿੱਤਰ ਹੈਗਾ ਸੇਠ, ਉਹਨੇ ਬੈਂਕ ਦੇ ਵਿੱਚੋਂ ਪੈਸੇ ਕਢਾਏ, ਬੱਚੇ ਉਹਦੇ ਬਾਹਰ ਹੈ ਤੇ ਇਹ ਉਹਦੇ ਕੋਲੋਂ ਪੈਸੇ ਖੋਹ।
ਜਨਾਬ, ਤੁਸੀਂ ਕੈਮਰਾ ਚੈੱਕ ਕਰ ਲਓ ਜੀ, ਮੇਰਾ ਮੋਟਰਸਾਈਕਲ ਹੈ ਹੀ ਨਹੀਂ ਜਨਾਬ ਇਹ।
ਕੈਮਰਾ ਵੀ ਚੈੱਕ ਕਰ ਕੈਮਰਾ ਕਾਕੇ, ਰਿਕਾਰਡਿੰਗ ਲੱਗੀ ਰੱਖੀ।
ਕਰ ਲਓ, ਕਰ ਲਓ ਜੀ।
ਹਾਂ, ਚੱਲੀ ਇਹ ਤਲਾਸ਼ੀ ਲੈ, ਤਲਾਸ਼ੀ ਲੈ।
ਨਹੀਂ, ਤੁਸੀਂ ਪੈਲਸ ਦੇ ਕੈਮਰਾ
ਚੁੱਪ ਕਰ ਜਾ, ਤਲਾਸ਼ੀ ਲੈ।
ਆ ਲਓ ਜਨਾਬ।
ਆ ਲੈ, ਆ ਪੈਸੇ ਨਿਕਲੇ ਇਹਦੇ।
ਪੈਸੇ ਨਹੀਂ, ਦਵਾਈ ਹੈ ਜੀ ਜਨਾਬ ਇਹ ਤਾਂ ਜੀ।
ਆ ਮੈਨੂੰ ਦਿਸਦੀ ਹੈ ਦਵਾਈ, ਦਿਖਦੀ ਹੈ ਮੈਨੂੰ।
ਆ ਮੋਟਰਸਾਈਕਲ ਦੀ ਚਾਬੀ ਹੈ ਜੀ।
ਪੰਦਰਾ ਸਾਡੇ ਇੱਥੇ ਆ ਕੇ ਵੜ ਗਏ ਜੇ ਕੋਈ ਨੁਕਸਾਨ ਹੋ ਗਿਆ।
ਆ ਚਾਬੀ ਲਾ ਕੇ ਵੇਖ ਮੋਟਰਸਾਈਕਲ।
ਹੈਂ?
ਆ ਚਾਬੀ,
ਸਾਡਾ ਨਾਮ ਬਦਨਾਮ।
ਮੈਂ ਤੁਹਾਨੂੰ, ਮੈਂ ਹੀ ਲਾ ਕੇ ਦਿਖਾ ਦਿੰਦਾ ਜਨਾਬ।
ਹਾਂ, ਤੂੰ ਲਾ ਦੇ।
ਮੈਂ ਹੀ ਲਾ ਕੇ ਦਿਖਾ ਦਿੰਦਾ ਜੀ ਮੈਂ। ਲਓ, ਮੈਂ ਲਾਉਂਦਾ ਜੀ, ਤੁਹਾਡੇ ਤੋਂ ਲੱਗਣੀ ਨਹੀਂ ਜਨਾਬ।
ਇਸੇ ਦੀ ਆ, ਇਸੇ ਦੀ ਆ।
ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ ਜਨਾਬ, ਖੜ੍ਹ ਜਾਓ ਇੱਕ ਮਿੰਟ ਜੀ।
ਉਹ ਲੈ ਕੇ ਨਾ ਭੱਜ।
ਨਹੀਂ ਲੈ ਕੇ ਭੱਜਦਾ ਜੀ।
ਲੈ, ਹੈ ਉਹੀ ਗੱਲ।
ਪਤਾ ਸੀ ਮੈਨੂੰ, ਕੋਈ ਨਹੀਂ, ਕਿਤੇ ਨਹੀਂ ਆਉਣ ਦਿੰਦੇ ਇਹਨੂੰ। ਹੁਣ ਦੱਸ ਮੋਟਰਸਾਈਕਲ ਕਿਹਦਾ?
ਵੀਡੀਓ ਨਾ ਬਣਾਓ ਜਨਾਬ।
ਵੀਡੀਓ ਬਣਾਈ ਰੱਖੀ।
ਮੇਰੀ ਬਹੁਤ ਬੜੀ, ਬੜੀ, ਬੜੀ ਬਦਨਾਮੀ ਹੋ ਜੂ ਜਨਾਬ।
ਬਣਾਈ ਚੱਲ, ਬਣਾਈ ਚੱਲ, ਵੀਡੀਓ ਬਣਾਈ ਚੱਲ।
ਹਾਂ ਹਾਂ, ਫੜ ਲਿਆ।
ਕਮਾਲ ਆ ਯਾਰ, ਐਡਾ ਤੇਜ਼ ਬੰਦਾ, ਮੈਂ ਬੈਂਕ ਚੋਂ 20,000 ਰੁਪਇਆ ਲੈ ਕੇ ਨਿਕਲਿਆ, ਮੇਰੇ ਝੜੱਪਾ ਮਾਰਿਆ, ਪਤੰਦਰ ਬਹਿੰਦਾ ਹੀ ਨਿਕਲ ਗਿਆ ਯਾਰ, ਕਮਾਲ ਹੀ ਕਰਤੀ ਇਹਨੇ।
ਇਹ ਬਾਈ ਆਹੀ ਕਰਦੇ ਆ ਇਹ।
ਜਦੋਂ ਕਿਤੇ ਬੈਂਕ 'ਚ ਜਾਓ ਨਾ, ਇੱਕ ਅੱਧਾ ਬੰਦਾ ਨਾਲ ਲੈ ਕੇ ਜਾਇਆ ਕਰੋ।
ਉਹ ਨਾਲ ਬਾਈ, ਮੈਂ ਤਾਂ ਇਹਦੇ ਮਗਰ ਭੱਜਣ ਲੱਗਿਆ, ਮੈਂ ਡਰਦਾ ਨਹੀਂ ਭੱਜਿਆ, ਮੈਂ ਕਿਹਾ ਕੀ ਇਹਦੇ ਕੋਲ ਹਥਿਆਰ ਹਥੂਰ ਹੋਵੇ ਭਰਾਵਾ, ਚਾਕੂ ਕੱਢ ਦੇ ਇੱਥੇ, ਕੋਈ ਹੋਰ ਕੱਢ ਦੇ।
ਆ ਪਹਿਲਾਂ ਤਾਂ ਆਪਦੀ ਅਮਾਨਤ ਫੜ। ਦੇਖ ਲੈ, ਪੂਰੇ ਓਨੇ ਹੋਣਗੇ, ਗੰਢ ਗੁੰਢ।
ਪੂਰੇ ਹੀ, ਇਹ ਤਾਂ ਬਈ ਫੜਿਆ ਗਿਆ ਤਾਂ ਮੈਂ ਇਹਨੂੰ ਉਹ ਬਾਈ, ਪਰਸੋਂ ਮਿਲੇ ਸੀ ਆਪਾਂ ਥਾਣੇ 'ਚ, ਮੈਂ ਤਾਂ ਕੁਦਰਤੀ ਨੰਬਰ ਲਿਆ ਸੀ ਤੇ ਤੁਹਾਡੀ ਮੈਂ ਡਿਊਟੀ ਬੱਸ ਅੱਡੇ ਤੇ ਆ।
ਇਹ ਤਾਂ ਤੂੰ ਮੌਕੇ ਤੇ ਮੈਨੂੰ ਫੋਨ ਕਰਤਾ। ਸਹੀ ਕੀਤਾ।
ਤੇ ਮੈਂ ਦਿਮਾਗ ਕੰਮ ਕਰ ਗਿਆ ਤਾਂ ਨਹੀਂ ਤਾਂ ਮੈਨੂੰ ਇੱਕ ਇਹ ਪਤਾ ਸੀ ਇੱਧਰਲੇ ਪਾਸੇ ਨੂੰ ਭੱਜਿਆ ਇਹ।
ਇਹਦੀ ਕੱਢ ਬਟੂਆ, ਬਟੂਆ ਦੇਖ ਕਿੱਥੋਂ ਦਾ ਰਹਿਣ ਵਾਲਾ, ਕੀ ਹੈ।
ਆਹੋ, ਸਹੀ ਗੱਲ ਹੈ।
ਕਿਹੜਾ ਪਿੰਡ ਤੇਰਾ?
ਬਟੂਆ ਹੈ ਨਹੀਂ ਜਨਾਬ, ਫੋਨ ਦੇਖ ਲਓ ਜੀ ਮੇਰਾ ਜੀ।
ਆ ਫੋਨ ਕੱਢ ਲਾ।
ਮਨਦੀਪ ਸਿੰਘ ਹੈ ਜੀ ਮੇਰਾ ਨਾਂ ਜੀ।
ਹੈਂ? ਤੈਨੂੰ ਨਹੀਂ ਪਤਾ ਲੱਗਾ ਜਦੋਂ
ਮਨਦੀਪ, ਹਾਂਜੀ, ਮਨਦੀਪ ਸਿੰਘ ਹੈ ਜੀ।
ਆ ਦੇਖੀਂ ਮਾੜਾ ਜਿਹਾ।
ਮੈਂ ਤੁਹਾਨੂੰ ਮਨਦੀਪ ਸਿੰਘ, ਹਾਂ, ਮਨਦੀਪ ਸਿੰਘ ਜੀ, ਹਾਂਜੀ, ਬਠਿੰਡਾ ਜੀ, ਦੀਪ ਨਗਰ ਦਾ ਰਹਿਣ ਵਾਲਾ ਜੀ ਮੈਂ।
ਬਠਿੰਡੇ ਦਾ?
ਹਾਂਜੀ, ਦੀਪ ਨਗਰ ਦਾ।
ਤੇ ਇੱਥੇ ਕੀ ਲੈਣ ਆਇਆ ਸੀਗਾ?
ਦੀਪ ਨਗਰ।
ਹੈਂ?
ਇੱਥੇ ਕੀ ਲੈਣ
ਆਹੀ ਕੰਮ ਕਰਨ ਆਇਆ ਸੀ ਇੱਥੇ?
ਇੱਕ ਮਿੰਟ, ਗੈਲਰੀ ਵੇਖਣੀ ਹੈ।
ਹਾਂ ਹਾਂ, ਦੇਖੋ।
ਓਏ, ਓਏ, ਡਰਾਮੇ ਬਾਜ਼ੀ ਕਰਦਾ ਹੈ, ਡਰਾਮੇ ਬਾਜ਼ੀ ਕਰਦਾ। ਇਹ ਜਾਂ ਚਿੱਟਾ ਚੁੱਟਾ ਬਾਈ ਕੋਈ ਨਸ਼ਾ ਕਰਦਾ ਹੋਊ ਇਹ।
ਇਹ ਨਸ਼ੇ ਕਰਕੇ
ਨਸ਼ੇ ਵਾਲੇ ਬੰਦੇ ਹੀ ਅੱਜ ਕੱਲ੍ਹ ਇਹ ਕੰਮ ਕਰਦੇ ਆ।
ਹੁਣ ਕਰੀਏ ਅਸੀਂ ਵੀ ਕੀ ਕਰੀਏ?
ਜਿਹੜਾ ਸਹੀ ਬੰਦਾ ਉਹ ਕੰਮ ਨਹੀਂ ਕਰਦਾ।
ਨਹੀਂ ਕਰਦਾ,
ਇਹ ਨਸ਼ੇ ਵਾਲੇ ਕੰਬੀ ਜਾਂਦਾ ਬਈ, ਇਹ ਨਸ਼ੇ ਵਾਲੇ ਬੰਦੇ ਦਾ ਕੰਮ ਹੈ। ਦੂਜਾ ਬੰਦਾ ਚੰਗਾ ਬੰਦਾ ਇਹ ਕੰਮ ਥੋੜ੍ਹੀ ਕਰਦਾ ਖੋਹਾ ਖੋਹੀ ਵਾਲਾ।
ਕਿਵੇਂ ਆ? ਇਸੇ ਦਾ ਹੀ ਮੋਬਾਈਲ? ਮੈਨੂੰ ਤਾਂ ਲੱਗਦਾ ਨਹੀਂ ਵੀ ਚੋਰੀ ਦਾ ਹੀ ਹੋਊਗਾ।
ਨਹੀਂ ਨਹੀਂ, ਮੋਬਾਈਲ ਤੇ ਇਸੇ ਦਾ ਹੀ ਲੱਗਦਾ।
ਇਸੇ ਦਾ?
ਇਹਦੀਆਂ ਫੋਟੋ ਵਿੱਚ ਬਹੁਤ ਪਈਆਂ ਨਾ।
ਫੋਟੋ ਹੈਗੀਆਂ ਵਿੱਚ?
ਹਾਂ, ਆਧਾਰ ਕਾਰਡ ਪਿਆ ਵੇ।
ਕਿੱਥੋਂ ਦਾ ਆਧਾਰ ਕਾਰਡ? ਬਠਿੰਡੇ ਦਾ?
ਮਨਦੀਪ ਸਿੰਘ ਜੀ ਅਵੇ ਦੀ।
ਮਨਦੀਪ ਸਿੰਘ ਹੈ?
ਹਾਂਜੀ ਹਾਂਜੀ।
ਮਨਦੀਪ ਸਿੰਘ, ਹਾਂ, ਬਠਿੰਡੇ ਦਾ ਹੀ ਆ ਤਾਂ, ਐ ਤਾਂ ਸੱਚ ਵੀ ਬੋਲਦਾ ਮਾੜਾ ਮੋਟਾ।
ਤੇ ਫਿਰ ਇੱਥੇ ਕੀ ਲੈਣ ਆਇਆ ਸੀ? ਪੈਸੇ ਖੋਏ ਸੀ ਤੂੰ ਇਧਰੋਂ?
ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੰਦਾ, ਫੋਨ ਤੇ ਦੇ ਦਿਓ ਜੀ।
ਫੋਨ
ਫੋਨ ਦਿੰਨੇ, ਬਹਿ ਜਾ ਇੱਥੇ,
ਨਹੀਂ, ਫੋਨ ਫੋਨ ਰੱਖ ਆਪਣੇ ਕੋਲ, ਰੱਖ ਇੱਕ ਮਿੰਟ।
ਫੋਨ ਦੇ ਦਿਓ ਮਾੜਾ ਜਿਹਾ।
ਬਹਿ ਜਾ ਇੱਥੇ ਥੱਲੇ, ਬਹਿ ਜਾ, ਬਹਿ ਜਾ ਥੱਲੇ।
ਤਾਂ ਮੈਂ
ਉਹ ਉੱਥੇ ਹੋਇਆ ਇਹਨਾਂ ਜਨਾਬ।
ਉੱਥੇ ਉੱਥੇ ਨਹੀਂ ਬਹਿਣਾਗਾ, ਇੱਥੇ ਬੈਠ, ਬਹਿ ਜਾ ਇੱਥੇ।
ਇੱਥੇ ਇੱਥੇ ਇੱਥੇ
ਜਨਾਬ, ਮੈਂ ਤੁਹਾਨੂੰ ਸਾਰਾ ਕੁਝ ਸਹੀ ਦੱਸ ਦੂੰਗਾ ਜੀ।
ਪਾਣੀ ਪੂਣੀ ਪਿਆ ਲਈਏ, ਕਿਤੇ ਹੋਰ ਨਾ ਫੁੜਕ ਜੇ।
ਪਾਣੀ ਪੂਣੀ ਪਿਆ ਉਹਨੂੰ ਭਰਾਵਾ, ਕਿਤੇ ਆਪਣੇ ਨਾਲ ਲੱਗ ਜੇ ਹੋਰ ਸਿਆਪਾ।
ਕੋਈ ਨਹੀਂ, ਕੋਈ ਨਹੀਂ।
ਆ ਮੈਂ ਤੁਹਾਨੂੰ ਸਾਰਾ, ਮੈਂ ਆਹ ਫੋਨ ਦੇ ਤੁਹਾਨੂੰ ਸਾਰੇ ਬੰਦੇ ਫੜਾ ਦੂੰਗਾ ਜੀ ਜਿਨ੍ਹਾਂ ਨੇ ਮੈਨੂੰ ਸਾਰਾ ਕੁਝ ਇੱਥੇ।
ਹੋਰ ਬੰਦੇ ਕਿੰਨੇ ਤੇਰੇ ਨਾਲ?
ਫੋਨ ਦਵਾ ਦਿਓ ਜੀ ਮਾੜਾ ਜਿਹਾ।
ਫੋਨ ਲਿਆਉਣੇ, ਕੋਈ ਨਹੀਂ।
ਹਾਂ ਜਨਾਬ, ਫੋਨ ਦਿਓ ਜੀ।
ਉਹ ਕੋਈ ਨਹੀਂ, ਤੇਰੇ ਤੇ ਪਾਣੀ ਲੈਣ ਚੱਲਿਆ।
ਲੈ
ਪਾਣੀ ਲੈਣ ਗਿਆ ਕੋਈ ਨਹੀਂ।
ਹੁਣੇ ਦੱਸ, ਤੂੰ ਪੈਸੇ ਖੋਏ ਤੇ ਪਹਿਲਾਂ ਕਿੰਨੇ ਖੋਏ ਆ?
ਹਾਂਜੀ। ਮੈਂ ਫੋਨ ਮੈਂ ਜੀ ਚਿੱਟਾ ਜੀ ਪੀਤਾ ਸੀਗਾ ਜੀ ਵੱਧ।
ਅੱਛਾ,
ਹੁਣ ਮੈਨੂੰ ਪੂਰਾ ਅਸਰ ਹੋਣ ਲੱਗ ਗਿਆ ਜੀ ਚਿੱਟੇ ਦਾ ਜੀ।
ਹਥਿਆਰ ਥੂਰ ਤਾਂ ਨਹੀਂ ਤੇ ਤਲਾਸ਼ੀ ਲੈ ਲਈ।
ਨਹੀਂ ਜੀ, ਹਥਿਆਰ ਵਾਲਾ ਕਿੱਥੇ ਜੀ?
ਨਹੀਂ, ਹਥਿਆਰ ਨਹੀਂ ਇਹਦੇ ਕੋਲੇ, ਹਥਿਆਰ ਤੋਂ
ਚਾਹ ਰਹਿਣੀ ਐ ਨਹੀਂ, ਚਾਹ
ਉਹ ਬਾਈ ਹਥਿਆਰ
ਹਥਿਆਰ ਕਿੱਥੇ ਜਨਾਬ?
ਐ ਨਹੀਂ, ਚਾਹ ਰਹਿਣੀ ਕੋਈ ਨਹੀਂ।
ਹਥਿਆਰ ਤਾਂ ਸਾਡੀ ਜ਼ਮੀਰ ਮਰ ਗਈ ਜੀ, ਉਹ ਸਾਥ ਹਥਿਆਰਾਂ ਵਾਲੇ ਤਾਂ ਅਸੀਂ ਹੈ ਹੀ ਨਹੀਂ ਜੀ।
ਆ ਲੈ ਪਾਣੀ ਪੀ ਲੈ।
ਯਾਰ, ਮੁੰਡਾ ਤਾਂ ਚੰਗੇ ਘਰੋਂ ਲੱਗਦਾ ਯਾਰ, ਕੋਈ ਲੱਗਦਾ ਨਹੀਂ ਉਹ ਜਾ ਯਾਰ, ਕਮਾਲ ਹੈ ਯਾਰ।
ਉਹ ਜਦੋਂ ਹੁਣ ਇਹ ਇਹਨਾਂ ਕੰਮਾਂ ਤੇ ਲੱਗ ਜਾਂਦੇ ਆ, ਮੁੜ ਕੇ ਇਹ ਇਹੀ ਕੰਮ ਕਰਦੇ ਆ। ਪੈਸਾ ਦਾ ਪੂਰਾ ਪੱਲਾ ਪੈਂਦਾ ਨਹੀਂ ਇਹਨਾਂ ਦੇ ਪਾਸੋਂ, ਤਾਂ ਚੋਰੀਆਂ ਹੀ ਕਰਨੀਆਂ ਇਹਨਾਂ ਨੇ।
ਹੋਰ ਮੋਟਰਸਾਈਕਲ ਕਿੰਨੇ ਖੋਏ ਤੁਸੀਂ?
ਹੋਰ ਕਿੰਨੇ ਮੋਟਰਸਾਈਕਲ ਤੇਰੇ ਕੋਲੇ?
ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਜਨਾਬ, ਫੋਨ ਦਿਓ ਜੀ।
ਫੋਨ ਤਾਂ ਲੈ ਲਾ, ਭੱਜ ਨਾ ਜਾਈਂ ਪਰ।
ਭੱਜ ਨਾ ਜਾਊਗਾ। ਵਾਹ, ਗੱਡੀ ਦੀ ਫੋਟੋ ਕਿਹਦੀ ਹੈ?
ਕਿਹਨੂੰ ਲਾਉਣਾ ਕਿਹਨੂੰ ਤੂੰ ਇਹ ਫੋਨ 'ਚ?
ਆਹ ਬੰਦਾ ਹੈ ਜਨਾਬ, ਜਿਹੜਾ ਸਾਡਾ ਜੀ ਮੇਨ ਬੰਦਾ ਜੀ। ਦਿਖਾ ਦਿਓ ਜੀ ਕੈਮਰੇ 'ਚ, ਇਹ ਸਾਰਾ ਕੁਝ ਇਹ ਕਰਾਉਂਦਾ ਜਨਾਬ।
ਖਤਰਨਾਕ ਹੀ ਲੱਗਦਾ।
ਆਹ ਦੇਖੀ ਕਰੀ ਮੋਬਾਈਲ ਖੋਲ।
ਰਹਿਣ ਦੇ, ਰਹਿਣ ਦੇ ਬਾਲਾ ਕੋਈ ਇਹ ਸੀਕ੍ਰੇਟ ਮੁੜ ਕੇ ਉਹ ਭੱਜ ਜੂ ਭਰਾਵਾ।
ਨਾ ਹੋਰ
ਇਹ ਬੜੇ ਦਿਮਾਗੀ ਬੰਦੇ ਹੁੰਦੇ।
ਨਹੀਂ ਹਾਂ
ਤੁਸੀਂ ਫੋਟੋ ਫਾਟੋ ਰਹਿਣ ਦੇ, ਤੁਸੀਂ ਆਪਦੇ ਕੋਲੇ ਮੋਬਾਈਲ ਹੀ ਆਪਦੇ ਕੋਲੇ ਰੱਖੋ ਯਾਰ, ਗੱਲ ਹੀ ਖਤਮ ਹੋ ਗਈ।
ਮੋਬਾਈਲ ਤਾਂ ਹੁਣ ਇਹਨੂੰ ਥੋੜੀ ਦੇਵਾਂਗੇ।
ਜਦੋਂ ਫੋਟੋ ਹੈਗੀ ਆਪਾਂ ਨੂੰ ਅਗਲੇ ਨੂੰ ਤਾਂ ਉਦੋਂ ਵਿਖਾਵਾਂਗੇ ਆਪਾਂ ਜਦੋਂ ਇਹਨੂੰ
ਜਨਾਬ ਸਾਡੇ।
ਇੱਕ ਤਾਂ ਤੇਰੇ ਕੋਲੇ ਆਹ ਮੋਟਰਸਾਈਕਲ ਚੋਰੀ ਦਾ ਹੈ, ਜਿਹਦੀ
ਫੜਦੇ ਆ।
ਹਾਂਜੀ।
ਕੋਈ ਨੰਬਰ ਪਲੇਟ ਹੈ ਨਹੀਂਗੀ। ਹੋਰ ਕਿੰਨੇ ਮੋਟਰਸਾਈਕਲ ਤੇਰੇ ਕੋਲੇ?
ਹਾਂਜੀ, ਹੈਗੇ ਆ ਜੀ 60 ਕੁ ਜੀ।
60?
ਹਾਂਜੀ ਹਾਂਜੀ।
ਇਹ ਤਾਂ ਭਰਾਵਾ ਫਿਰ ਬਹੁਤ ਤਕੜਾ ਹੀ ਆ ਕੰਮ ਇਹਨਾਂ ਦਾ।
ਪੂਰਾ ਪੂਰਾ ਵਧੀਆ ਜੀ।
ਅਸੀਂ ਤਾਂ ਕਿਹੜਾ ਰੱਖਦੇ ਹਾਂ ਜਨਾਬ, ਵੇਚ ਦਿੰਦੇ ਹਾਂ ਜੀ ਗਾਹਾਂ। ਜਿਵੇਂ ਆਹ ਮੋਟਰਸਾਈਕਲ ਚੋਰੀ ਕਰ ਲਿਆ ਜੀ 1.25 ਲੱਖ ਦਾ ਜੀ।
ਹਾਂ ਹਾਂ,
ਅਸੀਂ ਕਾਗਜ਼ ਪੱਤਰ ਚੇਂਜ ਕਰਾ ਕੇ ਜੀ 20-25 ਹਜ਼ਾਰ ਦਾ ਗਾਹਾਂ ਵੇਚ ਦਿੰਦੇ ਹਾਂ ਜੀ, ਕੱਢ ਦਿੰਦੇ ਹਾਂ ਜੀ।
ਅੱਛਾ ਅੱਛਾ, 20-25 ਹਜ਼ਾਰ ਦਾ,
10,000 ਅਗਲਾ ਪਤਾ
ਹਾਂਜੀ ਹਾਂਜੀ।
ਲੱਖ ਸਵਾ ਲੱਖ ਦਾ ਮੋਟਰਸਾਈਕਲ।
ਨਹੀਂ ਯਾਰ ਕਿਵੇਂ ਲੈਂਦਾ, ਕਿਵੇਂ ਆਪਦੀ ਮਿਹਨਤ ਨਾਲ ਕੋਈ ਲੋਨ ਕਰਾਉਂਦਾ, ਕੋਈ ਵਿਚਾਰਾ ਕੋਈ ਆਪਦਾ ਕਿਵੇਂ ਕਰ ਕਰਾ ਕੇ ਉਹਦਾ
ਉਹ
ਇੱਕ ਮਿੰਟ ਕਰਦਾ ਬਾਅਦ।
ਹੈ।
ਬਾਈ ਜੀ, ਲੱਖ ਸਵਾ ਲੱਖ ਤੋਂ ਘੱਟ
10,000
ਇਧਰ ਬੰਦਾ ਫੜਿਆ ਗਿਆ ਇੱਕ,
ਮੋਟਰਸਾਈਕਲ ਪੈਂਦਾ ਨਹੀਂ, ਕਹਿੰਦੇ 20,000 ਦਾ ਵੇਚ ਦਿੰਦੇ ਆ।
ਇੱਕ 20-25 ਹਜ਼ਾਰ ਰੁਪਏ ਜੇ ਵੇਚ ਦਿੰਦੇ, 10,000 ਅਗਲੇ ਨੇ ਪਤਾ ਨਹੀਂ ਕਿਵੇਂ ਲਿਆ ਹੁੰਦਾ।
ਚੋਰ ਫੜਿਆ ਪੈਲਸ 'ਚ ਆਪਣੇ। ਕਰਦਾ
ਆਹ ਅਸੀਂ ਦੱਸਦੇ ਹਾਂ ਜੀ, ਮੈਂ ਕਿਤੇ ਨਹੀਂ ਭੱਜਦਾ ਜਨਾਬ, ਨਾ ਭੱਜਾਂ ਮੈਂ ਤੋਂ ਜਾਵੇ ਜੀ।
ਭੱਜਣ ਤਾਂ ਤੈਨੂੰ ਦਿੰਦੇ ਵੀ ਨਹੀਂ ਹੁਣ।
ਆਹ ਦੇਖੋ ਜੀ, ਕੋਈ ਚਾਬੀ ਚੁਬੀ ਲਾਉਣ
ਭੱਜ ਲੈ ਹੁਣ, ਤੇਰਾ ਭੱਜਣ ਨੱਠੀ ਖਤਮ ਹੋ ਗਈ।
ਤੇ ਇੱਥੋਂ ਐ ਕਰਕੇ ਜੀ ਅਸੀਂ ਇਹ ਐਂ ਲਾ ਕੇ ਜੀ ਲੋਕ ਟੁੱਟ ਜਾਂਦੇ ਲਾਈ ਜਾਂਦੇ ਜੀ ਬਸ।
ਹਾਂ ਹਾਂ,
ਲੈ
ਮੈਂ ਤਰੀਕੇ ਵੀ ਦੱਸਦਾ।
ਇਹ ਭਰਾਵਾ ਇਹਨਾਂ ਦਾ ਬਹੁਤ ਦਲੇਰੀ ਆ ਇਹਨਾਂ।
ਇਹਨਾਂ ਦਾ
ਗੱਡੀਆਂ ਵੀ ਚੋਰੀ ਕਰਦੇ ਆ ਜਨਾਬ ਅਸੀਂ।
ਗੱਡੀਆਂ ਕਿੰਨੀਆਂ ਤੇਰੇ ਕੋਲ ਇਸ ਟਾਈਮ?
ਗੱਡੀਆਂ ਮੇਰੇ ਕੋਲ ਹੈਗੀਆਂ ਜੀ ਵਰਨਾ ਜੀ।
ਵਰਨਾ
ਹਾਂਜੀ, i20 ਜੀ।
ਇਹ ਵੀ ਚੋਰੀ ਦੀਆਂ?
ਸਾਰੀਆਂ ਚੋਰੀ ਦੀਆਂ ਜਨਾਬ। ਸਾਡਾ ਗਰੋਹ ਮਤਲਬ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ 'ਚ ਤੱਕ ਸਾਡਾ ਕੰਮ ਹੈਗਾ ਜੀ।
ਪੂਰੇ ਇੰਡੀਆ 'ਚ ਤੁਹਾਡਾ ਕੰਮ ਚੱਲਦਾ?
ਪੂਰਾ ਜੀ, ਹਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਜੀ ਵੱਡੀਆਂ ਸਟੇਟਾਂ, ਦਿੱਲੀ ਹੋ ਗਿਆ ਜੀ।
ਪਤਾ ਗੱਲ ਕੀ ਹੈ, ਇਹ ਜਿਹੜਾ ਚੋਰੀਆਂ ਕਰਦੇ, ਜਿਹੜਾ ਬੰਦਾ ਆਪਦੀ ਅਣਗਹਿਲੀ ਨਾਲ ਗੱਡੀ ਕਈ ਉਵੇਂ ਲਾ ਕੇ ਤੁਰ ਜਾਂਦੇ ਆ, ਕੋਈ ਵੇਂਹਦੇ ਨਹੀਂ, ਲੌਕ ਨਹੀਂ ਕਰਦੇ, ਕੋਈ ਹੋਰ ਨਹੀਂ ਕਰਦੇਗੇ, ਫਿਰ ਉਹਨਾਂ ਨੂੰ ਬਾਈ ਨਤੀਜਾ ਭੁਗਤਣਾ ਪੈਂਦਾ। ਇਹ ਲੋਕ ਤੈਨੂੰ ਪਤਾ ਇਸੇ ਕੰਮਾਂ ਵਾਲੇ ਆ, ਇਹ ਤਾਂ ਵੇਂਹਦੇ ਰਹਿੰਦੇ ਵੀ ਕੋਈ ਬੰਦੇ ਨੇ ਅਣਗਹਿਲੀ ਕੀਤੀ ਤੇ ਇਹਨਾਂ ਨੇ ਨਾਲ ਦੀ ਨਾਲ ਮੋਟਰਸਾਈਕਲ ਹੈ, ਗੱਡੀ ਹੈ, ਕੋਈ ਚੀਜ਼ ਹੈ, ਇਹਨਾਂ ਮਿੰਟ ਮਾਰਨਾ ਯਾਰ।
ਲੋਕ ਤਾਂ ਨਾਲ ਦੀ ਨਾਲ ਹੀ ਖੋਲ ਲੈਂਦੇ ਇਹ ਯਾਰ, ਲੋਕ ਤਾਂ ਨਾਲ ਦੀ ਨਾਲ ਹੀ ਖੋਲ ਲੈਂਦੇ।
ਚਾਬੀਆਂ ਬਣ ਜਾਂਦੀਆਂ ਜੀ, ਚਾਬੀਆਂ ਬਣ ਜਾਂਦੀਆਂ, ਜਦੋਂ ਮਰਜ਼ੀ ਚਾਬੀ ਬਣਾ ਲਓ।
ਉਹ ਜਦੋਂ ਇਹ ਤੋਂ ਹੈਂਡਲ ਹੁੰਡਲ ਭੰਨ ਲੈ, ਚਾਬੀਆਂ ਬਣਾਉਣੀਆਂ ਇਹਨਾਂ ਨੂੰ ਕਿੱਡੀ ਖਾਸ ਗੱਲ ਹੈਗੀ ਹੈ।
ਹਾਂ ਬਸ।
ਬਾਈ ਇਹਨੂੰ ਲੈ ਚਲੋ ਫਿਰ ਥਾਣੇ, ਫਿਰ ਸਿੱਧੀ ਗੱਲ ਹੈ ਇਹ ਫਿਰ।
ਹਾਂ ਚਲੋ ਆ ਜਾਓ ਤੁਸੀਂ ਵੀ ਆ ਜਾਓ
ਚੱਲ ਆ ਥਾਣੇ
ਹਾਂ ਮੈਂ ਆ ਜਾਣਾ, ਕੋਈ ਗੱਲ
ਜੀ ਉੱਥੇ।
ਮੈਂ ਤੁਹਾਨੂੰ ਐਂ ਕਹਿੰਦਾ ਜੀ, ਮੈਂ ਕਹਾ
ਨਹੀਂ, ਕੁੱਟਿਓ ਕੱਟਿਓ ਨਾ ਹੁਣ ਐਵੇਂ ਯਾਰ,
ਨਹੀਂ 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 ਨਹੀਂ
ਜਨਾਬ, ਮੈਂ
ਹੋਰ ਗੜਬੜ ਦਾ ਮੈਨੂੰ ਨਾ ਯਾਰ ਸਿਆਪੇ
ਕੁੱਟਦੇ ਨੇ।
ਨਹੀਂ ਨਹੀਂ ਕੁੱਟਦੇ,
ਉਹ ਚੱਲ ਖੜਾ ਹੋ,
ਨਾ ਫੜਾ ਦਿਓ।
ਮੇਰੀ ਗੱਲ ਤਾਂ ਸੁਣ
ਕੁੱਟਦੇ ਨਹੀਂ।
ਬਾਕੀ ਮੁਲਾਜ਼ਮ ਆ ਤੁਸੀਂ
ਲਓ ਜੀ,
ਹਾਂ
ਉਹ
ਭਰਾਵਾ, ਕੋਈ ਨਹੀਂ
ਤੂੰ ਆ ਖੜਾ ਹੋ ਜਾ
ਤੂੰ ਖੜਾ ਹੋ, ਖੜਾ ਹੋ,
ਮੈਂ ਤੁਹਾਨੂੰ ਸਾਰਾ ਕੁਝ ਦੱਸਦਾ, ਹੋਰ ਵੀ ਸੁਣ ਲਓ ਜੀ।
ਉੱਥੇ ਥਾਣੇ 'ਚ ਲੱਸੀ, ਥਾਣੇ 'ਚ ਲੱਸੀ ਸਾਰਾ ਕੁਛ।
ਬਸ ਕੋਈ ਨਹੀਂ, ਥਾਣੇ 'ਚ ਦੱਸੀ ਉੱਥੇ ਬਾਕੀ ਸਾਰਾ ਕੁਛ। ਚੱਲ ਦੱਸ ਕੀ ਕਹਿਣਾ।
ਦੱਸ
ਹਜੇ ਇਹ ਉਹ ਤੂੰ 60 70 ਜਦੋਂ ਕਹਿੰਦਾ ਮੇਰੇ ਕੋਲ ਮੋਟਰਸਾਈਕਲ ਹੈ, ਗਲਤੀ ਇੱਕ ਵਾਰੀ ਹੈ।
ਮੈਂ ਹੀ ਤੁਹਾਡੇ ਉਹ ਮੈਂ ਜੀ ਗੱਲ ਕੀਤੀ ਜੀ, ਅਸੀਂ ਤਾਂ ਸਾਨੂੰ ਤਾਂ ਜੀ ਦਿਹਾੜੀ ਦਿੰਦੇ ਜੀ, 400-500 ਰੁਪਇਆ ਜੀ। ਸਾਡਾ ਕਿਹੜਾ ਵੱਡਾ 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 ਸਾਡੀ ਰਹੀ ਆ।
ਹੋਰ ਹੀ ਹੁੰਦੇ ਇਹਨਾਂ ਦਾ ਰੁਪਈਆ
ਮੇਰਾ ਕਹਿੰਦਾ ਜੀ ਵੀ ਮੈਨੂੰ ਵੀ ਇੱਥੇ ਰੱਖ ਲਓ ਜੀ, ਵੀ ਪੈਸੇ ਮੈਂ ਥੋੜ੍ਹੀ ਜਿਹੀ ਕਰਦਾ ਕਰੀ, ਮੈਂ ਪੋਚੇ ਲਾ ਲਿਆ ਕਰੀ।
ਭਰਾਵਾ ਦਿਹਾੜੀ, ਉਹ ਬੰਦਾ ਖੜਾ ਪੈਲਸ ਵਾਲਾ ਵੀ ਖੜਾ, ਇਹਦੇ ਨਾਲ ਕਰ ਲਓ
ਪੈਲਸ ਦੇ ਵਿੱਚ ਦਿਹਾੜੀ
ਇੱਕ ਵਾਰੀ ਜਨਾਬ ਤੁਸੀਂ ਪਤਾ ਕੀ ਹੈ ਬੰਦੇ ਨੂੰ ਤੁਸੀਂ
ਕਿਉਂ ਰੱਖ ਲੇਗਾ ਬੰਦੇ ਨੂੰ ਪੈਲਸ ਦੇ ਵਿੱਚ?
ਉਹ ਨਾ ਭਰਾਵਾ, ਚੋਰ ਉਚੱਕਿਆਂ ਦਾ ਆਪਣਾ ਇੱਥੇ ਕੋਈ ਕੰਮ ਨਹੀਂ ਗਾ।
ਇੱਕ ਇੱਕ ਵਾਰ ਮਾਫ ਕਰ ਦਿਓ ਜਨਾਬ।
ਯਾਰ। ਇਹ ਗੱਲਾਂ ਤਾਂ ਰੱਖਣਾ ਤਾਂ ਨਾ ਤਾਂ ਉਹਨੇ ਰੱਖਣਾ ਤੇ ਨਾ ਇਹ ਗੱਲਾਂ ਕਰਨ ਵਾਲੀਆਂ। ਇਹਨੂੰ ਥਾਣੇ ਲੈ ਚੱਲੋ ਯਾਰ। ਆ ਮੈਂ ਪੈਸੇ ਕੁਦਰਤੀ ਨਾ ਫੜਿਆ ਜਾਂਦਾ ਇਹ ਤਾਂ 20,000 ਰੁਪਏ ਤਾਂ ਲੈ ਗਿਆ ਸੀ ਨਾ ਮਿੰਟ 'ਚ ਹੀ ਇਹ।
ਹੋਰ
ਮੈਂ ਬੰਦੇ ਨੂੰ ਗਲਤੀ ਤਾਂ ਹੋਈ ਜਾਂਦੀ ਆ, ਉਹ ਕਰਦੇ
ਆ ਜਾ, ਗਲਤੀ ਤੇਰੀ ਥਾਣੇ ਜਾ ਕੇ ਸੁਧਾਰਦੇ ਆ।
ਹੁੰਦੇ ਭਰਾਵਾ ਇਹਨਾਂ ਨੂੰ।
ਗਾਂਹ ਜਾ ਕੇ ਫਿਰ
ਹਾਂ
ਆ ਜਾ, ਆ ਜਾ, ਥਾਣੇ ਜਾ ਕੇ ਸੁਧਾਰਦੇ ਤੇਰੀ ਗਲਤੀ।
ਰਿਪੋਰਟ ਕਰਨੀ ਤੈਨੂੰ।
ਇਹ ਨਸ਼ਿਆਂ ਦੇ ਸਾਰੇ ਕਾਰਨਾਮੇ ਆ ਬਾਈ, ਇਹਦਾ ਧੀ ਪੁੱਤ ਨਸ਼ਿਆਂ ਦੇ ਨਾ ਲੱਗੇ।
ਆ ਮੁੰਡੇ ਆਏ ਕਰੀ, ਆ ਮੋਟਰਸਾਈਕਲ ਆ ਨਾ, ਇਹ ਥਾਣੇ ਪਹੁੰਚਾ ਦੇਗਾ। ਆ ਮੋਟਰਸਾਈਕਲ ਥਾਣੇ ਪਹੁੰਚਾ ਦੇ, ਇਹਨੂੰ ਲੈ ਕੇ ਚੱਲਦੇ ਥਾਣੇ।
ਮੈਂ ਗਲਤੀ ਕਰੀ ਜਾਂਦੀ ਜੀ।
ਤੇਰੇ ਪੈਣੀਆਂ ਬਹੁਤ ਆ, ਹਜੇ ਤੈਨੂੰ ਕੁਛ ਨਹੀਂ ਕਿਹਾਗਾ।
ਮਾਰਤੇ ਲੋਕ ਨਸ਼ਿਆਂ ਨੇ।
ਆ ਬਾਹਰ ਨੂੰ ਚੱਲ, ਬਾਹਰ ਨੂੰ ਫਿਰ ਨਾ ਜੇ ਬਾਹਰ ਨੂੰ ਚੱਲ।
ਚੱਲ ਬੈਠ।
ਬਹਿ ਗਿਆ ਡੇਕ ਜਾਂਦਾ।
ਹਾਂ ਚਲੋ ਜੀ,
ਚੱਲ ਆਉਣਾ ਹੀ ਮੈਂ ਵੀ ਉੱਥੇ ਆਉਣਾ, ਕੋਈ ਨਹੀਂ, ਲਿਆਉਣਾ ਲਿਆਉਣਾ ਆਉਣਾ ਬਾਈ ਮੈਂ ਤੇ ਬੜਾ ਧਿਆਨ ਨਾਲ ਭਰਾਵਾ, ਇਹਨੂੰ ਪਾਣੀ ਪੂਣੀ ਕੋਈ ਰਾਹ 'ਚ ਪੀਂਦਾ
ਚੰਗਾ ਮੁੰਡਿਆ, ਮੋਟਰਸਾਈਕਲ ਲਿਆਇਓ ਤੇ ਤੁਸੀਂ ਆ ਜਾਓ ਉੱਥੇ। ਚੰਗਾ ਜੀ।
ਕੋਈ ਕੋਈ
ਨਹੀਂ ਨਹੀਂ, ਕੋਈ ਨਹੀਂ, ਪਾਣੀ ਪਿਆ ਦਿੰਦੇ ਆਪਾਂ।
ਪਿਆ ਦੇ ਕਿਤੇ ਹੋਰ ਠੀਕ ਆ ਭਰਾਵਾ।
ਆ ਜਾਓ ਜੀ ਤੁਸੀਂ,
ਅਸੀਂ ਲੋਕ ਫਸ ਜਾਂਦੇ, ਅਗਲਾ ਕਹਿੰਦਾ ਕੀ ਗੱਲ ਸੀ ਕੀ ਬਾਤ ਸੀਗੀ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ
ਆ ਜਾਓ ਜੀ ਤੁਸੀਂ।
ਹਾਂ, ਆ ਮੁੰਡਾ ਮੋਟਰਸਾਈਕਲ ਲੈ ਬਸ ਥਾਣੇ।
ਇਹ ਵੀ ਯਾਰ ਇਹਦੀ ਹਾਲਤ ਕੀ ਹੋਈ ਯਾਰ।
ਦੋਸਤੋ ਸਤਿ ਸ਼੍ਰੀ ਅਕਾਲ ਜੀ। ਅਸੀਂ ਬਾਈ ਜਿਹੜੀ ਫਿਲਮ ਬਣਾਈ ਅੱਜ, ਇਹ ਤੁਸੀਂ ਫਿਲਮ ਦੇਖ ਰਹੇ ਹੋ। ਜਿਨ੍ਹਾਂ ਵੀਰਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬਾਈ ਦੇ ਚੈਨਲ ਤੇ ਤੁਸੀਂ ਵਧੀਆ ਵਧੀਆ ਕੰਟੈਂਟ ਦੇਖੋ। ਇਹ ਜਿਹੜੀ ਬਾਈ
ਇਹ ਸਾਡਾ ਫਿਲਮ ਬਣਾਉਣ ਦਾ ਜਿਹੜਾ ਮੇਨ ਮਕਸਦ ਹੈ ਵੀ ਅਸੀਂ ਉਹਨਾਂ ਲੋਕਾਂ ਨੂੰ ਥੋੜ੍ਹਾ ਜਾਗਰੂਕ ਕਰਦੇ ਹਾਂ ਵੀ ਆਹ ਅਣਗਹਿਲੀਆਂ ਕਰਦੇ ਆ, ਵਿਆਹ ਸ਼ਾਦੀਆਂ 'ਚ ਜਾਂਦੇ ਆ ਜਾਂ ਕਿਸੇ ਵੀ ਆਪਾਂ ਸਰਕਾਰੀ ਅਦਾਰੇ 'ਚ ਕਿਤੇ ਕੰਮ ਹੁੰਦਾ ਆਪਾਂ ਨੂੰ, ਆਪਾਂ ਉਵੇਂ ਮੋਟਰਸਾਈਕਲ ਜਾਂ ਗੱਡੀ ਖੜਾ ਕੇ ਚਲੇ ਜਾਂਦੇ ਹਾਂ। ਪਰ ਬਾਈ ਜਿਹੜੇ ਚੋਰ ਉਚੱਕੇ ਆ, ਨਸ਼ੇੜੀ ਹੈ, ਜਿਵੇਂ ਤੁਹਾਨੂੰ ਦਿਖਾਇਆ, ਇਹ ਬਾਈ ਜੀ ਇਸੇ ਤਾਕ 'ਚ ਰਹਿੰਦੇ ਆ ਵੀ ਕਦੋਂ ਬੰਦਾ ਅਣਗਹਿਲੀ ਕਰੇ ਤੇ ਕਦੋਂ ਅਸੀਂ ਗੱਡੀ ਜਾਂ ਮੋਟਰਸਾਈਕਲ ਲੈ ਕੇ ਜਾਈਏ।
ਇਸ ਕਰਕੇ ਥੋੜਾ ਜਿਹਾ ਚੁਕੰਨੇ ਰਿਹਾ ਕਰੋ, ਮਾੜਾ ਜਿਹਾ ਸਾਵਧਾਨ ਰਿਹਾ ਕਰੋ। ਜਦੋਂ ਆਪਾਂ ਅਣਗਹਿਲੀ ਕਰਦੇ ਤੇ ਉਦੋਂ ਹੀ ਆਪਣਾ ਨੁਕਸਾਨ ਹੁੰਦਾ। ਸਾਡਾ ਮੇਨ ਇਹ ਫਿਲਮ ਬਣਾਉਣ ਦਾ ਇਹੀ ਮਕਸਦ ਸੀਗਾ ਔਰ ਸਾਡੇ ਜਿਹੜੇ ਕਲਾਕਾਰ ਹੈ, ਇਹ ਸਾਰੇ ਇਹਨਾਂ ਨੇ ਕੰਮ ਕੀਤਾ ਹੈ, ਸਿਰਫ ਤੁਹਾਨੂੰ ਸੱਚਾਈ ਦਿਖਾਉਣ ਦੇ ਮਾਰੇ ਵੀ ਤੁਹਾਨੂੰ ਜਾਗਰੂਕ ਕਰਨ ਦੇ ਮਾਰੇ। ਜਦੋਂ
ਸਾਡੀ ਫਿਲਮ ਦੇ ਸਾਰੇ ਆਰਟਿਸਟ ਹੈ ਜੀ, ਬਾਈ ਕੁਲਦੀਪ ਨਿਜ਼ਾਮੀ ਜੀ, ਬੜੀਆਂ ਫਿਲਮਾਂ ਤੁਸੀਂ ਦੇਖ ਚੁੱਕੇ ਹੋ, ਬਾਈ ਟਿੰਕਾ ਵੀਰਾ ਤੇ ਸਾਵਣ ਬਾਈ ਜੀ। ਸਾਵਣ ਬਾਈ ਜੀ ਵੀ ਕੁਝ ਦੋ ਚਾਰ ਸ਼ਬਦ ਕਹਿਣਗੇ ਜੀ ਸਾਨੂੰ।
ਦੇਖੋ ਬਾਈ, ਆਪਾਂ ਅਕਸਰ ਹੀ ਬੈਂਕਾਂ ਦੇ ਵਿੱਚੋਂ ਪੈਸੇ ਕਢਾਉਣ ਜਾਂਦੇ, ਜਿਵੇਂ ਅਸੀਂ ਇਸ ਫਿਲਮ ਦੇ ਵਿੱਚ ਸ਼ੋਅ ਕੀਤਾ ਹੈ ਵੀ ਬਾਹਰੋਂ ਉਹਨਾਂ ਦੇ ਬੱਚਿਆਂ ਦੀ ਪੇਮੈਂਟ ਆਉਂਦੀ ਹੈ, ਜਿਹੜੇ ਵਿੱਚੋਂ ਪੇਮੈਂਟ ਕਢਵਾ ਕੇ ਲਿਆਉਂਦੇ ਆ ਜਾ ਕੇ ਬੈਂਕ ਦੇ ਵਿੱਚੋਂ ਤੇ ਉਦੋਂ ਹੁੰਦੇ ਆ। ਬੈਂਕ ਦੇ ਵਿੱਚ ਤੁਸੀਂ ਕਦੇ ਵੀ ਪੇਮੈਂਟ ਕਢਾਉਣ ਜਾਓ, ਸੁਰੱਖਿਅਤ ਨਾਲ ਲੈ ਕੇ ਜਾਓ, ਕੋਈ ਮੁੰਡਾ ਜਾਂ ਕੋਈ ਨਾ ਕੋਈ ਨਾਲ ਬੰਦਾ ਭਰਾ ਲੈ ਕੇ ਜਾਇਆ ਕਰੋ, ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਬਾਕੀ ਤੁਹਾਨੂੰ ਸਾਡੀਆਂ ਫਿਲਮਾਂ ਕਿੱਦਾਂ ਦੀਆਂ ਲੱਗਦੀਆਂ, ਉਹਨਾਂ ਵਾਸਤੇ ਕਮੈਂਟ ਕਰਿਓ, ਸ਼ੇਅਰ ਕਰਿਓ ਤੇ।